ਗੜ੍ਹਸ਼ੰਕਰ 'ਚ ਉੱਥੇ ਦੇ ਵਸਨੀਕਾਂ ਵੱਲੋਂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇੱਕ ਚੇਤਨਾ ਮਾਰਚ ਕੱਢਿਆ ਗਿਆ ਤੇ ਚੇਤਨਾ ਮਾਰਚ ਬੰਗਾ ਚੌਂਕ ਤੋਂ ਲੈ ਕੇ ਐਸਡੀਐਮ ਦਫ਼ਤਰ ਤੱਕ ਕੀਤਾ ਗਿਆ ਤੇ ਇਸ ਦੇ ਨਾਲ ਹੀ ਉੱਥੇ ਦੇ ਲੋਕਾਂ ਦੇ ਵੱਲੋਂ ਐਸਡੀਐਮ ਦੇ ਰਾਹੀਂ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਜਿਸ ਦੇ ਖਿਲਾਫ ਕਈ ਸਾਰੀਆਂ ਮੰਗਾਂ ਲਿਖੀਆਂ ਗਿਆ, ਜਿਸ ਦੇ ਵਿੱਚ ਮਾਫ ਕਰਨਾ ਜਿਸ ਦੇ ਵਿੱਚ ਕਈ ਸਾਰੀਆਂ ਮੰਗਾਂ ਉਹਨਾਂ ਦੇ ਵੱਲੋਂ ਲਿਖੀਆਂ ਗਈਆਂ। ਉਹਨਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇਹ ਲਿਖਿਆ ਗਿਆ ਕਿ ਪ੍ਰਵਾਸੀਆਂ ਦਾ ਵੈਰੀਫਿਕੇਸ਼ਨ ਜਿਹੜਾ ਉਹ ਹੋਣਾ ਚਾਹੀਦਾ ਵਾ। ਜਦੋਂ ਇੱਧਰ ਆਧਾਰ ਕਾਰਡ ਬਣਦੇ ਨੇ ਤੇ ਇੱਧਰ ਵੋਟਰ ਕਾਰਡ ਬਣਦੇ ਨੇ, ਤਾਂ ਉਹਨਾਂ ਦੀ ਹਰ ਚੀਜ਼ ਦੀ ਵੈਰੀਫਿਕੇਸ਼ਨ ਜਿਹੜੀ ਆ ਉਹ ਹੋਣੀ ਚਾਹੀਦੀ ਆ, ਕਿਉਂਕਿ ਕਈ ਥਾਵਾਂ ਤੋਂ ਹੁਣ ਲਗਾਤਾਰ ਘਟਨਾਵਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਪ੍ਰਵਾਸੀਆਂ ਦਾ ਨਾਮ ਜਿਹੜਾ ਉਹ ਸ਼ਾਮਲ ਹੈ, ਜਿਸ ਦੇ ਚੱਲਦੇ ਉਹਨਾਂ ਨੇ ਇਹ ਚੇਤਨਾ ਮਾਰਚ ਵੀ ਜਿਹੜਾ ਗੜ੍ਹਸ਼ੰਕਰ ਦੇ ਵਿੱਚ ਕੱਢਿਆ ਗਿਆ, ਜਿੱਥੇ ਵੱਖ-ਵੱਖ ਜਥੇਬੰਦੀਆਂ ਸ਼ਾਮਲ ਨੇ ਅਤੇ ਗੜ੍ਹਸ਼ੰਕਰ ਦੇ ਵਸਨੀਕ ਵੀ ਸ਼ਾਮਲ ਨੇ, ਜਿਨ੍ਹਾਂ ਦੇ ਵੱਲੋਂ ਇਹ ਰਲ ਕੇ ਸਾਂਝੇ ਤੌਰ ਤੇ ਚੇਤਨਾ ਮਾਰਚ ਜਿਹੜਾ ਉਹ ਕੱਢਿਆ ਗਿਆ। ਅਤੇ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਸਰਪੰਚ ਜਿਹੜੇ ਪਿੰਡਾਂ ਦੇ ਸਰਪੰਚ ਅਤੇ ਕੌਂਸਲਰ ਜਿਹੜੇ ਉਹਨਾਂ ਨੂੰ ਵੀ ਇਸ ਮੁੱਦੇ ਨੂੰ ਚੁੱਕਣਾ ਚਾਹੀਦਾ ਅਤੇ ਪ੍ਰਵਾਸੀ ਜਿਹੜੇ ਪੰਜਾਬ ਦੇ ਵਿੱਚ ਰਹਿ ਰਹੇ ਨੇ ਉਹਨਾਂ ਦੀ ਹਰ ਚੀਜ਼ ਦੀ ਵੈਰੀਫਿਕੇਸ਼ਨ, ਹਰ ਚੀਜ਼ ਦੀ ਜਾਂਚ ਜਿਹੜੀ ਆ ਹੋਣੀ ਜ਼ਰੂਰੀ ਹੈ। ਨੁਮਾਇੰਦਿਆਂ ਨੇ ਮੰਗ ਕੀਤੀ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਪ੍ਰਵਾਸੀਆਂ ਦੇ ਆਧਾਰ ਕਾਰਡਾਂ ਦੀ ਪੁਲਿਸ ਵੈਰੀਫਿਕੇਸ਼ਨ, ਗ੍ਰਾਮ ਪੰਚਾਇਤ ਅਤੇ ਮਿਊਨਿਸਪਲ ਕਮੇਟੀਆਂ ਦੇ ਵਿੱਚ ਪ੍ਰਵਾਸੀਆਂ ਦਾ ਰਿਕਾਰਡ, ਰੇਹੜੀ ਵਾਲਿਆਂ ਲਈ ਟੋਕਨ ਨੰਬਰ, ਨਾਜਾਇਜ਼ ਵੋਟਾਂ ਰੱਦ ਕੀਤੀਆਂ ਜਾਣ ਅਤੇ ਪੰਜਾਬ ਦੇ ਵਿੱਚ ਡੋਮਿਸਾਈਲ ਬਿੱਲ ਲਾਗੂ ਕੀਤਾ ਜਾਵੇ। ਇਸ ਮੌਕੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸਰਕਾਰ ਤੋਂ ਮੰਗ ਵੀ ਕੀਤੀ ਕਿ ਪਿੰਡਾਂ ਦੇ ਵਿੱਚ ਪੰਚਾਇਤ ਮੈਂਬਰਾਂ ਤੇ ਸ਼ਹਿਰਾਂ ਤੇ ਨਗਰ ਨਿਗਮਾਂ ਦੇ ਵਿੱਚ ਕੌਂਸਲਰਾਂ ਦੀ ਪ੍ਰਵਾਸੀਆਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਹੋਰ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਦੀ ਸਰਕਾਰ ਨੂੰ ਸੁਚੇਤ ਕਰਨ ਲਈ ਅਤੇ ਬਾਕੀ ਜਿਹੜੇ ਆਪਣੇ ਜਿਹੜੇ ਲੋਕ ਆ ਉਹਨਾਂ ਨੂੰ ਸੁਚੇਤ ਕਰਨ ਲਈ ਇਹ ਜਿਹੜਾ ਅਸੀਂ ਵਿਦਰੋਹ ਚੇਤਨਾ ਮਾਰਚ ਕੱਢਿਆ ਗਿਆ ਗੜ੍ਹਸ਼ੰਕਰ ਨਿਵਾਸੀਆਂ ਵੱਲੋਂ। ਸੋ ਜਿਸ ਵਿੱਚ ਪੰਜਾਬ ਸਰਕਾਰ ਨੂੰ ਆਪਾਂ ਮੰਗ ਕੀਤੀ ਹੈ ਕਿ ਨੰਬਰ ਇੱਕ ਇਹਨਾਂ ਦੀ ਪੀਸੀਸੀ, ਜਿੱਥੇ ਦੇ ਉਹ ਪ੍ਰਵਾਸੀ ਹੋਣ ਉੱਥੇ ਦੇ ਪੱਕੇ ਡਾਕੂਮੈਂਟਾਂ ਦੇ ਆਧਾਰ ਤੇ ਉਹ ਪੀਸੀਸੀ ਕਰਵਾ ਕੇ ਇਹਨਾਂ ਦੀ ਪੁਲਿਸ ਇਨਵੈਸਟੀਗੇਸ਼ਨ ਕੀਤੀ ਜਾਵੇ ਸਾਰੇ ਪ੍ਰਵਾਸੀਆਂ ਦੀ, ਤਾਂ ਇਹਨਾਂ ਨੂੰ ਇੱਕ ਆਪਣੇ ਪਛਾਣ ਪੱਤਰ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਾਰੀ ਕੀਤਾ ਜਾਵੇ, ਤਾਂ ਕਿ ਰੇਹੜੀ ਠੇਲੇ ਵਾਲਿਆਂ ਨੂੰ ਵੀ ਜਿਹੜਾ ਉਹ ਠੇਲਾ ਟੈਕਸ, ਜੋ ਠੇਲੇ ਦਾ ਟੋਕਨ ਨੰਬਰ ਅਤੇ ਉਹਨਾਂ ਨੂੰ ਪਛਾਣ ਪੱਤਰ ਹਰੇਕ ਠੇਲੇ ਤੇ ਹੋਣਾ ਚਾਹੀਦਾ। ਤੇ ਰੇਹੜੀਆਂ ਵਾਲੇ ਠੇਲੇ ਵਾਲਿਆਂ ਨੂੰ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕੀਤੀ ਆ ਕਿ ਇਹਨਾਂ ਨੂੰ ਸ਼ਹਿਰ ਤੋਂ ਬਾਹਰ ਕਿਸੇ ਸੁਰੱਖਿਅਤ ਜਗ੍ਹਾ ਤੇ, ਤਾਂ ਕਿ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਰੋਜ਼ ਜਿਹੜੀ ਭੀੜ ਲੱਗੀ ਰਹਿੰਦੀ ਆ, ਉਸ ਨੂੰ ਕੰਟਰੋਲ ਕਰਨ ਦੇ ਵਿੱਚ ਸਹਾਇਤਾ ਮਿਲੇਗੀ। ਇਸ ਤੋਂ ਇਲਾਵਾ ਜਿਹੜਾ ਡੋਮੀਸਾਈਲ ਲਾ ਆ ਪੰਜਾਬ ਦੇ ਵਿੱਚ, ਇਹ ਜਿਹੜਾ ਲਾਗੂ ਕੀਤਾ ਜਾਵੇ, ਤਾਂ ਕਿ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਆਧਾਰ ਕਾਰਡ, ਜਿਹੜੇ ਵੋਟਰ ਕਾਰਡ ਆ, ਉਹ ਰੱਦ ਕੀਤੇ ਜਾਣ ਪੰਜਾਬ ਦੇ ਵਿੱਚੋਂ, ਤਾਂ ਕਿ ਇਹਨਾਂ ਦੀਆਂ ਜਿਹੜੀਆਂ ਜਾਅਲੀ ਵੋਟਾਂ ਬਣੀਆਂ, ਉਧਰ ਬਿਹਾਰ, ਯੂਪੀ ਉਧਰ ਵੋਟਾਂ ਪਾ ਕੇ ਆਉਂਦੇ ਆ, ਫਿਰ ਮੁੜ ਕੇ ਅੱਠ ਦਸ ਦਿਨ ਦਾ ਸਰਕਾਰ ਇਹਨਾਂ ਨੂੰ ਟਾਈਮ ਦੀ, ਉਧਰੋਂ ਆ ਕੇ ਸਾਡੇ ਆ ਕੇ ਵੋਟ ਪਾਉਂਦੇ ਆ। ਇਹ ਜਿਹੜੇ ਪੰਜਾਬ ਦੀ ਸੱਭਿਆਚਾਰ ਲਈ, ਇਹ ਜਿਹੜੀ ਪੰਜਾਬ ਦੀ ਆਬੋ ਹਵਾ ਲਈ ਇਹ ਬਹੁਤ ਮੰਦਭਾਗੀ ਗੱਲ ਹੈ।
ਗੜ੍ਹਸ਼ੰਕਰ ਦੇ ਵਿੱਚ ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਬੰਗਾ ਚੌਂਕ ਤੋਂ ਐਸਡੀਐਮ ਸਾਹਿਬ ਨੇ ਇੱਕ ਮੰਗ ਪੱਤਰ ਦਿੱਤਾ। ਇਹ ਜਿਹੜੇ ਬਾਹਰੋਂ ਪ੍ਰਵਾਸੀ ਆਉਂਦੇ ਆ, ਸਾਡੇ ਹੀ ਪੰਜਾਬੀ, ਕੁਛ ਕਸੂਰ ਸਾਡਾ ਵੀ ਆ, ਪਹਿਲਾਂ ਸਾਨੂੰ ਘਰੋਂ ਹੀ ਜਾਗਰੂਕ ਹੋਣਾ ਪੈਣਾ। ਲੇਕਿਨ ਰੇਹੜੀਆਂ ਤੋਂ ਇਲਾਵਾ ਵੀ ਬਹੁਤ ਜਗ੍ਹਾ ਬੰਦੇ ਬੈਠੇ ਆ ਦੁਕਾਨਦਾਰ। ਅਸੀਂ ਬੰਗਾ ਚੌਂਕ ਤੋਂ ਇੱਥੇ ਤੱਕ ਆਏ ਆ, ਦੁਕਾਨਾਂ ਕੱਲੀਆਂ ਕੱਲੀਆਂ ਭਰੀਆਂ ਪਈਆਂ ਵਾ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਲਾਲਚਾਂ ਨੂੰ ਦਿੱਤੀਆਂ ਹੋਈਆਂ, ਕਿਸੇ ਨੂੰ ਪਤਾ ਹੀ ਨਹੀਂ ਕੌਣ ਹੈਗਾ ਕੌਣ ਨਹੀਂ ਹੈਗਾ। ਔਰ ਔਰ ਸਲੂਨ ਹੋਏ, ਚਾਹੇ ਸਾਡੀਆਂ ਧੀਆਂ ਭੈਣਾਂ ਆਪਣੀਆਂ ਹੀ ਸਲੂਨ ਤੇ ਜਾਂਦੀਆਂ ਜਿਹੜੇ ਗੈਰ ਪੰਜਾਬੀ ਆ, ਕੱਪੜੇ ਸਵਾਂਦੀਆਂ ਗੈਰ ਪੰਜਾਬੀ ਆ, ਠੀਕ ਆ, ਕ ਸੂਟ ਲੈਣ ਜਾਂਦੀਆਂ ਵਾ ਗੈਰ ਪੰਜਾਬੀ ਆ। ਔਰ ਇਸ ਕਰਕੇ ਸਾਡੇ ਪੰਜਾਬ ਨੂੰ ਛੱਡਦੇ, ਸਾਡੇ ਪੰਜਾਬੀਆਂ ਛੱਡ ਕੇ ਇਹਨਾਂ ਕੋਲ ਜਾਂਦੇ ਆ ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ। ਔਰ ਮਹੱਲੇ ਵਾਲੇ ਐਮਸੀ, ਮੈਂ ਤਾਂ ਕਹਿਣਾ ਕੋਈ ਐਮਸੀ ਵੀ ਸਾਹਿਬ ਸਾਡੇ ਨਾਲ ਕੁੱਤਰਿਆ ਨਹੀਂ ਸ਼ਹਿਰ ਦਾ, ਜਦ ਕਿ ਪੂਰੇ ਪੰਜਾਬ ਦੀ ਗੱਲ ਐਮਸੀਆਂ ਨੂੰ ਵੀ ਅੱਗੇ ਆ ਕੇ ਗੱਲ ਕਰਨੀ ਚਾਹੀਦੀ, ਸਰਪੰਚਾਂ ਨੂੰ ਅੱਗੇ ਅੱਗੇ ਗੱਲ। ਉਹ ਸਮਾਂ ਦੂਰ ਨਹੀਂ ਆ ਜਦੋਂ ਇੱਕ ਇੱਕ ਪਿੰਡ ਦੇ ਵਿੱਚ ਇੱਕ ਪੰਚ ਸਰਪੰਚ ਇਹਨਾਂ ਦਾ ਖੜਾ ਹੋ ਜਾਣਾ। ਇਸ ਕਰਕੇ ਮੇਰੀ ਬੇਨਤੀ, ਸਾਰੇ ਇਕੱਠੇ ਹੋ ਜਾਓ, ਪੰਜਾਬ ਨੂੰ ਬਚਾਓ, ਪੰਜਾਬੀਅਤ ਨੂੰ ਬਚਾਓ। ਇਹਨਾਂ
ਜੋ ਅੱਜ ਦਾ ਮੰਗ ਪੱਤਰ ਮੁੱਖ ਮੰਤਰੀ ਦੇ ਨਾਂ ਤੇ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ ਹੈ, ਉਹਦੇ ਸੰਬੰਧ ਵਿੱਚ ਜੋ ਸ਼ਹਿਰ ਵਾਸੀਆਂ ਦੀ, ਜੋ ਇਲਾਕਾ ਵਾਸੀਆਂ ਦੀ ਮੰਗ ਹੈ, ਉਹ ਮੰਗ ਇਹ ਹੈ ਕਿ ਪਿੰਡਾਂ ਦੇ ਸਰਪੰਚ ਤੇ ਸ਼ਹਿਰਾਂ ਦੇ ਐਮਸੀ ਤੇ ਆਪੋ ਆਪਣੀ ਜ਼ਿੰਮੇਵਾਰੀ ਲੈਣ ਕਿ ਕੋਈ ਵੀ ਆਪਣੇ ਨਗਰ ਦੇ ਵਿੱਚ ਇਹਨਾਂ ਦਾ ਵੋਟਰ ਕਾਰਡ ਤੇ ਆਧਾਰ ਕਾਰਡ ਨਾ ਬਣਾਉਣ ਤੇ ਨਾ ਕੋਈ ਜਿਹੜਾ ਕੋਈ ਬਣਿਆ ਆ ਗਲਤ ਢੰਗ ਦੇ ਨਾਲ ਉਹਨੂੰ ਕੈਂਸਲ ਕਰਾਉਣ, ਕਿਉਂਕਿ ਇਹ ਨਹੀਂ ਆਪਣੀਆਂ ਰਾਜਨੀਤਿਕ ਕੁਰਸੀਆਂ ਵਾਸਤੇ, ਐਮਸੀ ਬਣਨ ਵਾਸਤੇ ਜਾਂ ਪੰਚਾਇਤੀ ਇਲੈਕਸ਼ਨਾਂ ਵਾਸਤੇ ਬਹੁਤੇ ਪਿੰਡਾਂ ਦੇ ਵਿੱਚ ਲੋਕਾਂ ਨੇ ਆਪਣੀ ਬਹੁਮਤ ਨੂੰ ਸਿੱਧ ਕਰਨ ਵਾਸਤੇ ਇਹਨਾਂ ਤੋਂ ਨਜਾਇਜ਼ ਢੰਗ ਦੇ ਨਾਲ ਇਹਨਾਂ ਨੇ ਪ੍ਰਵਾਸੀ ਲੋਕਾਂ ਦੇ ਆਧਾਰ ਕਾਰਡ ਵੀ ਬਣਾਏ ਆ, ਜਿਨ੍ਹਾਂ ਨੂੰ ਅੱਜ ਰਾਸ਼ਨ ਵੀ ਮਿਲ ਰਿਹਾ, ਵੋਟਾਂ ਕਾਰਡ ਵੋਟਰ ਵੀ ਬਣਾਏ ਹੋਏ ਆ, ਵੋਟਾਂ ਦੀ ਖਾਤਰ ਪਏ ਅਸੀਂ ਜਿੱਤ ਜਾਣਾ ਐਮਸੀ ਦੀ ਇਲੈਕਸ਼ਨ ਵਾਸਤੇ ਜਾਂ ਪੰਚਾਇਤੀ ਦੀ ਇਲੈਕਸ਼ਨ ਵਾਸਤੇ, ਉਹ ਸਾਰੀਆਂ ਕੈਂਸਲ ਕੀਤੀਆਂ ਜਾਣ ਜਿਹੜੇ ਪ੍ਰਵਾਸੀ ਆ। ਤੇ ਪਿੱਛੋਂ ਪੀਸੀਸੀ ਪੁਲਿਸ ਇਨਕੁਆਇਰੀ ਕਰਵਾ ਕੇ ਉਹਦਾ ਇੱਕ ਰਿਕਾਰਡ ਪਿੰਡ ਦੇ ਸਰਪੰਚ ਜ਼ਿੰਮੇਵਾਰ ਹੋਣਾ ਚਾਹੀਦਾ, ਇਲਾਕੇ ਦਾ ਜਿਹੜਾ ਨਗਰ ਦਾ ਇੱਕ ਐਮਸੀ ਆ ਉਹ ਜ਼ਿੰਮੇਵਾਰ ਹੋਣਾ ਚਾਹੀਦਾ। ਜੇ ਕੋਈ ਘਟਨਾ ਵਾਪਰਦੀ ਆ, ਉਹ ਪਰਚਾ ਸਿੱਧੇ ਸਰਪੰਚ ਦੇ ਉੱਤੇ ਜਾਂ ਜਿਹੜਾ ਨਗਰ ਦਾ ਐਮਸੀ ਆ ਉਹ ਐਮਸੀ ਦੇ ਉੱਤੇ ਹੋਣਾ ਚਾਹੀਦਾ, ਨਾ ਕਿ ਉਹਦਾ ਬਾਅਦ ਵਿੱਚ ਉਹ ਜਿਹੜਾ ਕਸੂਰ ਕਰਨ ਵਾਲਾ। ਕਸੂਰ ਕਰਨ ਵਾਲੇ ਤਾਂ ਬਿਲਕੁਲ ਉਹ ਆ ਜਿਨ੍ਹਾਂ ਨੇ ਕਸੂਰਵਾਰ ਤਾਂ ਉਹ ਸਾਡੇ ਵੀ ਪੰਜਾਬੀ ਆ, ਜਿਨ੍ਹਾਂ ਨੇ ਆਪਣੀਆਂ ਵੋਟਾਂ ਦੀ ਖਾਤਰ, ਸਰਪੰਚੀ ਦੀ ਖਾਤਰ ਜਾਂ ਮਿਊਨਿਸਪਲ ਕਮੇਟੀ ਦਾ ਮੈਂਬਰ ਬਣਨ ਦੀ ਖਾਤਰ ਗਲਤ ਢੰਗ ਦੇ ਨਾਲ ਆਧਾਰ ਕਾਰਡ ਬਣਾ ਕੇ ਵੋਟਰ ਕਾਰਡ ਬਣਾਏ ਆ। ਉਹ ਜੇ ਸਰਕਾਰ ਨੇ ਪੰਦਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਫੈਸਲਾ ਨਾ ਲਿਆ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਦੇ ਪਟਾਕੇ ਅਸੀਂ ਸਰਕਾਰ ਦੇ ਵਜਾਵਾਂਗੇ।
ਦੇਖੋ, ਪਿੰਡਾਂ ਦੇ ਵਿੱਚ ਤਕਰੀਬਨ ਸਾਨੂੰ ਜ਼ਿਆਦਾਤਰ ਬੀਬੀਆਂ ਕਹਿ ਰਹੀਆਂ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ, ਉਹ ਕਹਿੰਦੀਆਂ ਵੀ ਅਸੀਂ ਜਿਹੜੇ ਬੱਚਿਆਂ ਨੂੰ ਨਵੇਂ ਪੈਰ ਲੱਗੇ ਆ, ਜਿਹੜੇ ਸਾਲ ਤੋਂ ਉੱਪਰ ਵਾਲੇ ਬੱਚੇ ਆ, ਪੰਜ ਛੇ ਸਾਲ ਤੱਕ ਦੇ ਬੱਚੇ ਆ, ਉਹਨਾਂ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਘਰੋਂ ਗੇਟ ਤੋਂ ਬਾਹਰ ਨਿਕਲ ਜਾਂਦੇ ਆ। ਵੀ ਕਹਿੰਦੀਆਂ ਅਸੀਂ ਕਿੰਨੀ ਕੁ ਰਾਖੀ ਕਰ ਸਕਦੀਆਂ ਆ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਜਾਂ ਤਾਂ ਇਹਨਾਂ ਨੂੰ ਪ੍ਰਵਾਸੀਆਂ ਨੂੰ ਠੱਲ ਪਾਈ ਜਾਵੇ, ਜਾਂ ਫਿਰ ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਵੀ ਜੋ ਦਰਿੰਦਗੀ ਕਰਦਾ ਉਹਨੂੰ ਮੌਕੇ 'ਤੇ ਹੀ ਉਹਨੂੰ ਸਜ਼ਾ ਦਿੱਤੀ ਜਾਵੇ, ਜਿੱਦਾਂ ਦੁਬਈ ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ ਮੌਕੇ 'ਤੇ ਹੀ ਸਜ਼ਾਏ ਮੌਤ, ਜਿੱਦਾਂ ਮੌਤ ਦੀ ਸਜ਼ਾ ਮੌਤ, ਇਹੀ ਕਾਨੂੰਨ ਸਾਡੇ ਹਿੰਦੁਸਤਾਨ 'ਚ ਵੀ ਬਣਨਾ ਚਾਹੀਦਾ।
ਤੇ ਜ਼ਿਆਦਾ ਕਰਕੇ ਅਸੀਂ ਜਿਹੜੇ ਸਾਡੇ ਐਮ ਸੀ ਆ, ਸਾਡੇ ਸਰਪੰਚ, ਉਹਨਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਜੋ ਕੰਮ ਹੋ ਰਹੇ ਆ, ਇਹ ਨਾਲ ਇਹਨਾਂ ਦੇ ਸਾਥ ਦੇ ਰਹੇ ਆ, ਇਹਨਾਂ ਨੂੰ ਸਾਥ ਨਹੀਂ ਦੇਣਾ ਚਾਹੀਦਾ। ਜੋ ਵੀ ਇਹਨਾਂ ਦੇ ਆਧਾਰ ਕਾਰਡ ਬਣਾਏ ਆ ਜਾਂ ਇਹਨਾਂ ਦੀਆਂ ਵੋਟਾਂ ਬਣਾਈਆਂ, ਉਹ ਕੈਂਸਲ ਕੀਤੀਆਂ ਜਾਣ। ਤੇ ਬਾਕੀ ਜਿਹੜਾ ਆ ਇੱਕ ਮੇਨ ਕੰਮ ਹੈ ਜਿਹੜਾ ਇਹਦਾ ਫਾਸਟ ਫੂਡ ਦਾ ਕੋਈ ਬੰਦਾ ਕੰਮ ਨਹੀਂ ਕਰ ਸਕਦਾ। ਗੌਰਮੈਂਟ ਇਹਨੂੰ ਮਨਜ਼ੂਰੀ ਦਿੰਦੀ ਆ, ਕਿਉਂ ਦਿੰਦੀ ਆ? ਇਹਦੇ ਵਿੱਚ ਜੋ ਕੈਮੀਕਲ ਪਾ ਕੇ ਸਾਡੇ ਬੱਚਿਆਂ ਦਾ ਨੂੰ ਨਪੁੰਸਕ ਬਣਾ ਰਹੇ ਆ। ਇਹਦੇ ਕਰਕੇ ਅਸੀਂ ਜ਼ਿਆਦਾ ਕਹਿੰਦੇ ਆ ਭਾਈ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਇਹਨਾਂ ਕੋਲ ਪੇਪਰ ਹੈ ਜਾਂ ਨਹੀਂ ਹੈ, ਇਹਨਾਂ ਦੀਆਂ ਦੁਕਾਨਾਂ ਬੰਦ ਕੀਤੀਆਂ ਜਾਣ।
ਪੰਜਾਬ ਦੀ ਸਰਕਾਰ ਨੂੰ ਸੁਚੇਤ ਕਰਨ ਲਈ ਅਤੇ ਬਾਕੀ ਜਿਹੜੇ ਆਪਣੇ ਜਿਹੜੇ ਲੋਕ ਆ ਉਹਨਾਂ ਨੂੰ ਸੁਚੇਤ ਕਰਨ ਲਈ ਇਹ ਜਿਹੜਾ ਅਸੀਂ ਵਿਦਰੋਹ ਚੇਤਨਾ ਮਾਰਚ ਕੱਢਿਆ ਗਿਆ ਗੜ੍ਹਸ਼ੰਕਰ ਨਿਵਾਸੀਆਂ ਵੱਲੋਂ। ਸੋ ਜਿਸ ਵਿੱਚ ਪੰਜਾਬ ਸਰਕਾਰ ਨੂੰ ਆਪਾਂ ਮੰਗ ਕੀਤੀ ਹੈ ਕਿ ਨੰਬਰ ਇੱਕ ਇਹਨਾਂ ਦੀ ਪੀਸੀਸੀ, ਜਿੱਥੇ ਦੇ ਉਹ ਪ੍ਰਵਾਸੀ ਹੋਣ ਉੱਥੇ ਦੇ ਪੱਕੇ ਡਾਕੂਮੈਂਟਾਂ ਦੇ ਆਧਾਰ ਤੇ ਉਹ ਪੀਸੀਸੀ ਕਰਵਾ ਕੇ ਇਹਨਾਂ ਦੀ ਪੁਲਿਸ ਇਨਵੈਸਟੀਗੇਸ਼ਨ ਕੀਤੀ ਜਾਵੇ ਸਾਰੇ ਪ੍ਰਵਾਸੀਆਂ ਦੀ, ਤਾਂ ਇਹਨਾਂ ਨੂੰ ਇੱਕ ਆਪਣੇ ਪਛਾਣ ਪੱਤਰ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਾਰੀ ਕੀਤਾ ਜਾਵੇ, ਤਾਂ ਕਿ ਰੇਹੜੀ ਠੇਲੇ ਵਾਲਿਆਂ ਨੂੰ ਵੀ ਜਿਹੜਾ ਉਹ ਠੇਲਾ ਟੈਕਸ, ਜੋ ਠੇਲੇ ਦਾ ਟੋਕਨ ਨੰਬਰ ਅਤੇ ਉਹਨਾਂ ਨੂੰ ਪਛਾਣ ਪੱਤਰ ਹਰੇਕ ਠੇਲੇ ਤੇ ਹੋਣਾ ਚਾਹੀਦਾ। ਤੇ ਰੇਹੜੀਆਂ ਵਾਲੇ ਠੇਲੇ ਵਾਲਿਆਂ ਨੂੰ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕੀਤੀ ਆ ਕਿ ਇਹਨਾਂ ਨੂੰ ਸ਼ਹਿਰ ਤੋਂ ਬਾਹਰ ਕਿਸੇ ਸੁਰੱਖਿਅਤ ਜਗ੍ਹਾ ਤੇ, ਤਾਂ ਕਿ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਰੋਜ਼ ਜਿਹੜੀ ਭੀੜ ਲੱਗੀ ਰਹਿੰਦੀ ਆ, ਉਸ ਨੂੰ ਕੰਟਰੋਲ ਕਰਨ ਦੇ ਵਿੱਚ ਸਹਾਇਤਾ ਮਿਲੇਗੀ। ਇਸ ਤੋਂ ਇਲਾਵਾ ਜਿਹੜਾ ਡੋਮੀਸਾਈਲ ਲਾ ਆ ਪੰਜਾਬ ਦੇ ਵਿੱਚ, ਇਹ ਜਿਹੜਾ ਲਾਗੂ ਕੀਤਾ ਜਾਵੇ, ਤਾਂ ਕਿ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਆਧਾਰ ਕਾਰਡ, ਜਿਹੜੇ ਵੋਟਰ ਕਾਰਡ ਆ, ਉਹ ਰੱਦ ਕੀਤੇ ਜਾਣ ਪੰਜਾਬ ਦੇ ਵਿੱਚੋਂ, ਤਾਂ ਕਿ ਇਹਨਾਂ ਦੀਆਂ ਜਿਹੜੀਆਂ ਜਾਲੀ ਵੋਟਾਂ ਬਣੀਆਂ, ਉਧਰ ਬਿਹਾਰ, ਯੂਪੀ ਉਧਰ ਵੋਟਾਂ ਪਾ ਕੇ ਆਉਂਦੇ ਆ, ਫਿਰ ਮੁੜ ਕੇ ਅੱਠ ਦਸ ਦਿਨ ਦਾ ਸਰਕਾਰ ਇਹਨਾਂ ਨੂੰ ਟਾਈਮ ਦੀ, ਉਧਰੋਂ ਆ ਕੇ ਸਾਡੇ ਆ ਕੇ ਵੋਟ ਪਾਉਂਦੇ ਆ। ਇਹ ਜਿਹੜੇ ਪੰਜਾਬ ਦੀ ਸੱਭਿਆਚਾਰ ਲਈ, ਇਹ ਜਿਹੜੀ ਪੰਜਾਬ ਦੀ ਆਬੋ ਹਵਾ ਲਈ ਇਹ ਬਹੁਤ ਮੰਦਭਾਗੀ ਗੱਲ ਹੈ।
ਗੜ੍ਹਸ਼ੰਕਰ ਦੇ ਵਿੱਚ ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਬੰਗਾ ਚੌਂਕ ਤੋਂ ਐਸਡੀਐਮ ਸਾਹਿਬ ਨੇ ਇੱਕ ਮੰਗ ਪੱਤਰ ਦਿੱਤਾ।
ਇਹ ਜਿਹੜੇ ਬਾਹਰੋਂ ਪ੍ਰਵਾਸੀ ਆਉਂਦੇ ਆ, ਸਾਡੇ ਹੀ ਪੰਜਾਬੀ, ਕੁਛ ਕਸੂਰ ਸਾਡਾ ਵੀ ਆ, ਪਹਿਲਾਂ ਸਾਨੂੰ ਘਰੋਂ ਹੀ ਜਾਗਰੂਕ ਹੋਣਾ ਪੈਣਾ। ਲੇਕਿਨ ਰੇਹੜੀਆਂ ਤੋਂ ਇਲਾਵਾ ਵੀ ਬਹੁਤ ਜਗ੍ਹਾ ਬੰਦੇ ਬੈਠੇ ਆ ਦੁਕਾਨਦਾਰ। ਅਸੀਂ ਬੰਗਾ ਚੌਂਕ ਤੋਂ ਇੱਥੇ ਤੱਕ ਆਏ ਆ, ਦੁਕਾਨਾਂ ਕੱਲੀਆਂ ਕੱਲੀਆਂ ਭਰੀਆਂ ਪਈਆਂ ਵਾ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਲਾਲਚਾਂ ਨੂੰ ਦਿੱਤੀਆਂ ਹੋਈਆਂ, ਕਿਸੇ ਨੂੰ ਪਤਾ ਹੀ ਨਹੀਂ ਕੌਣ ਹੈਗਾ ਕੌਣ ਨਹੀਂ ਹੈਗਾ। ਔਰ ਔਰ ਸਲੂਨ ਹੋਏ, ਚਾਹੇ ਸਾਡੀਆਂ ਧੀਆਂ ਭੈਣਾਂ ਆਪਣੀਆਂ ਹੀ ਸਲੂਨ ਤੇ ਜਾਂਦੀਆਂ ਜਿਹੜੇ ਗੈਰ ਪੰਜਾਬੀ ਆ, ਕੱਪੜੇ ਸਵਾਂਦੀਆਂ ਗੈਰ ਪੰਜਾਬੀ ਆ, ਠੀਕ ਆ, ਕ ਸੂਟ ਲੈਣ ਜਾਂਦੀਆਂ ਵਾ ਗੈਰ ਪੰਜਾਬੀ ਆ। ਔਰ ਇਸ ਕਰਕੇ ਸਾਡੇ ਪੰਜਾਬ ਨੂੰ ਛੱਡਦੇ, ਸਾਡੇ ਪੰਜਾਬੀਆਂ ਛੱਡ ਕੇ ਇਹਨਾਂ ਕੋਲ ਜਾਂਦੇ ਆ ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ। ਔਰ ਮਹੱਲੇ ਵਾਲੇ ਐਮ ਸੀ, ਮੈਂ ਤਾਂ ਕਹਿਣਾ ਕੋਈ ਐਮ ਸੀ ਵੀ ਸਾਹਿਬ ਸਾਡੇ ਨਾਲ ਕੁੱਤਰਿਆ ਨਹੀਂ ਸ਼ਹਿਰ ਦਾ, ਜਦ ਕਿ ਪੂਰੇ ਪੰਜਾਬ ਦੀ ਗੱਲ ਐਮ ਸੀਆਂ ਨੂੰ ਵੀ ਅੱਗੇ ਆ ਕੇ ਗੱਲ ਕਰਨੀ ਚਾਹੀਦੀ, ਸਰਪੰਚਾਂ ਨੂੰ ਅੱਗੇ ਅੱਗੇ ਗੱਲ। ਉਹ ਸਮਾਂ ਦੂਰ ਨਹੀਂ ਆ ਜਦੋਂ ਇੱਕ ਇੱਕ ਪਿੰਡ ਦੇ ਵਿੱਚ ਇੱਕ ਪੰਚ ਸਰਪੰਚ ਇਹਨਾਂ ਦਾ ਖੜਾ ਹੋ ਜਾਣਾ। ਇਸ ਕਰਕੇ ਮੇਰੀ ਬੇਨਤੀ, ਸਾਰੇ ਇਕੱਠੇ ਹੋ ਜਾਓ, ਪੰਜਾਬ ਨੂੰ ਬਚਾਓ, ਪੰਜਾਬੀਅਤ ਨੂੰ ਬਚਾਓ। ਇਹਨਾਂ
ਜੋ ਅੱਜ ਦਾ ਮੰਗ ਪੱਤਰ ਮੁੱਖ ਮੰਤਰੀ ਦੇ ਨਾਂ ਤੇ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ ਹੈ, ਉਹਦੇ ਸੰਬੰਧ ਵਿੱਚ ਜੋ ਸ਼ਹਿਰ ਵਾਸੀਆਂ ਦੀ, ਜੋ ਇਲਾਕਾ ਵਾਸੀਆਂ ਦੀ ਮੰਗ ਹੈ, ਉਹ ਮੰਗ ਇਹ ਹੈ ਕਿ ਪਿੰਡਾਂ ਦੇ ਸਰਪੰਚ ਤੇ ਸ਼ਹਿਰਾਂ ਦੇ ਐਮਸੀ ਤੇ ਆਪੋ ਆਪਣੀ ਜ਼ਿੰਮੇਵਾਰੀ ਲੈਣ ਕਿ ਕੋਈ ਵੀ ਆਪਣੇ ਨਗਰ ਦੇ ਵਿੱਚ ਇਹਨਾਂ ਦਾ ਵੋਟਰ ਕਾਰਡ ਤੇ ਆਧਾਰ ਕਾਰਡ ਨਾ ਬਣਾਉਣ ਤੇ ਨਾ ਕੋਈ ਜਿਹੜਾ ਕੋਈ ਬਣਿਆ ਆ ਗਲਤ ਢੰਗ ਦੇ ਨਾਲ ਉਹਨੂੰ ਕੈਂਸਲ ਕਰਾਉਣ, ਕਿਉਂਕਿ ਇਹ ਨਹੀਂ ਆਪਣੀਆਂ ਰਾਜਨੀਤਿਕ ਕੁਰਸੀਆਂ ਵਾਸਤੇ, ਐਮਸੀ ਬਣਨ ਵਾਸਤੇ ਜਾਂ ਪੰਚਾਇਤੀ ਇਲੈਕਸ਼ਨਾਂ ਵਾਸਤੇ ਬਹੁਤੇ ਪਿੰਡਾਂ ਦੇ ਵਿੱਚ ਲੋਕਾਂ ਨੇ ਆਪਣੀ ਬਹੁਮਤ ਨੂੰ ਸਿੱਧ ਕਰਨ ਵਾਸਤੇ ਇਹਨਾਂ ਤੋਂ ਨਜਾਇਜ਼ ਢੰਗ ਦੇ ਨਾਲ ਇਹਨਾਂ ਨੇ ਪ੍ਰਵਾਸੀ ਲੋਕਾਂ ਦੇ ਆਧਾਰ ਕਾਰਡ ਵੀ ਬਣਾਏ ਆ, ਜਿਨ੍ਹਾਂ ਨੂੰ ਅੱਜ ਰਾਸ਼ਨ ਵੀ ਮਿਲ ਰਿਹਾ, ਵੋਟਾਂ ਕਾਰਡ ਵੋਟਰ ਵੀ ਬਣਾਏ ਹੋਏ ਆ ਵੋਟਾਂ ਦੀ ਖਾਤਰ ਪਈ ਅਸੀਂ ਜਿੱਤ ਜਾਣਾ ਐਮਸੀ ਦੀ ਇਲੈਕਸ਼ਨ ਵਾਸਤੇ ਜਾਂ ਪੰਚਾਇਤੀ ਦੀ ਇਲੈਕਸ਼ਨ ਵਾਸਤੇ, ਉਹ ਸਾਰੀਆਂ ਕੈਂਸਲ ਕੀਤੀਆਂ ਜਾਣ ਜਿਹੜੇ ਪ੍ਰਵਾਸੀ ਆ। ਤੇ ਪਿੱਛੋਂ ਪੀਸੀਸੀ ਪੁਲਿਸ ਇਨਕੁਆਇਰੀ ਕਰਵਾ ਕੇ ਉਹਦਾ ਇੱਕ ਰਿਕਾਰਡ ਪਿੰਡ ਦੇ ਸਰਪੰਚ ਜ਼ਿੰਮੇਵਾਰ ਹੋਣਾ ਚਾਹੀਦਾ, ਇਲਾਕੇ ਦਾ ਜਿਹੜਾ ਨਗਰ ਦਾ ਇੱਕ ਐਮਸੀ ਆ ਉਹ ਜ਼ਿੰਮੇਵਾਰ ਹੋਣਾ ਚਾਹੀਦਾ। ਜੇ ਕੋਈ ਘਟਨਾ ਵਾਪਰਦੀ ਆ, ਉਹ ਪਰਚਾ ਸਿੱਧੇ ਸਰਪੰਚ ਦੇ ਉੱਤੇ ਜਾਂ ਜਿਹੜਾ ਨਗਰ ਦਾ ਐਮਸੀ ਆ ਉਹ ਐਮਸੀ ਦੇ ਉੱਤੇ ਹੋਣਾ ਚਾਹੀਦਾ, ਨਾ ਕਿ ਉਹਦਾ ਬਾਅਦ ਵਿੱਚ ਉਹ ਜਿਹੜਾ ਕਸੂਰ ਕਰਨ ਵਾਲਾ। ਕਸੂਰ ਕਰਨ ਵਾਲੇ ਤਾਂ ਬਿਲਕੁਲ ਉਹ ਆ ਜਿਨ੍ਹਾਂ ਨੇ ਕਸੂਰਵਾਰ ਤਾਂ ਉਹ ਸਾਡੇ ਵੀ ਪੰਜਾਬੀ ਆ, ਜਿਨ੍ਹਾਂ ਨੇ ਆਪਣੀਆਂ ਵੋਟਾਂ ਦੀ ਖਾਤਰ, ਸਰਪੰਚੀ ਦੀ ਖਾਤਰ ਜਾਂ ਮਿਊਨਿਸਪਲ ਕਮੇਟੀ ਦਾ ਮੈਂਬਰ ਬਣਨ ਦੀ ਖਾਤਰ ਗਲਤ ਢੰਗ ਦੇ ਨਾਲ ਆਧਾਰ ਕਾਰਡ ਬਣਾ ਕੇ ਵੋਟਰ ਕਾਰਡ ਬਣਾਏ ਆ। ਜੇ ਸਰਕਾਰ ਨੇ ਪੰਦਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਫੈਸਲਾ ਨਾ ਲਿਆ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਦੇ ਪਟਾਕੇ ਅਸੀਂ ਸਰਕਾਰ ਦੇ ਵਜਾਵਾਂਗੇ।
ਦੇਖੋ, ਪਿੰਡਾਂ ਦੇ ਵਿੱਚ ਤਕਰੀਬਨ ਸਾਨੂੰ ਜ਼ਿਆਦਾਤਰ ਬੀਬੀਆਂ ਕਹਿ ਰਹੀਆਂ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ, ਉਹ ਕਹਿੰਦੀਆਂ ਵੀ ਅਸੀਂ ਜਿਹੜੇ ਬੱਚਿਆਂ ਨੂੰ ਨਵੇਂ ਪੈਰ ਲੱਗੇ ਆ, ਜਿਹੜੇ ਸਾਲ ਤੋਂ ਉੱਪਰ ਵਾਲੇ ਬੱਚੇ ਆ, ਪੰਜ ਛੇ ਸਾਲ ਤੱਕ ਦੇ ਬੱਚੇ ਆ, ਉਹਨਾਂ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਘਰੋਂ ਗੇਟ ਤੋਂ ਬਾਹਰ ਨਿਕਲ ਜਾਂਦੇ ਆ। ਵੀ ਕਹਿੰਦੀਆਂ ਅਸੀਂ ਕਿੰਨੀ ਕੁ ਰਾਖੀ ਕਰ ਸਕਦੀਆਂ ਆ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਜਾਂ ਤਾਂ ਇਹਨਾਂ ਨੂੰ ਪ੍ਰਵਾਸੀਆਂ ਨੂੰ ਠੱਲ ਪਾਈ ਜਾਵੇ ਜਾਂ ਫਿਰ ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਵੀ ਜੋ ਦਰਿੰਦਗੀ ਕਰਦਾ ਉਹਨੂੰ ਮੌਕੇ ਤੇ ਹੀ ਉਹਨੂੰ ਸਜ਼ਾ ਦਿੱਤੀ ਜਾਵੇ, ਜਿੱਦਾਂ ਦੁਬਈ ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ ਮੌਕੇ ਤੇ ਹੀ ਸਜ਼ਾਏ ਮੌਤ, ਜਿੱਦਾਂ ਮੌਤ ਦੀ ਸਜ਼ਾ ਮੌਤ, ਇਹੀ ਕਾਨੂੰਨ ਸਾਡੇ ਹਿੰਦੁਸਤਾਨ 'ਚ ਵੀ ਬਣਨਾ ਚਾਹੀਦਾ।
ਤੇ ਜ਼ਿਆਦਾ ਕਰਕੇ ਅਸੀਂ ਜਿਹੜੇ ਸਾਡੇ ਐਮਸੀ ਆ, ਸਾਡੇ ਸਰਪੰਚ, ਉਹਨਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਜੋ ਕੰਮ ਹੋ ਰਹੇ ਆ, ਇਹ ਨਾਲ ਇਹਨਾਂ ਦੇ ਸਾਥ ਦੇ ਰਹੇ ਆ, ਇਹਨਾਂ ਨੂੰ ਸਾਥ ਨਹੀਂ ਦੇਣਾ ਚਾਹੀਦਾ। ਜੋ ਵੀ ਇਹਨਾਂ ਦੇ ਆਧਾਰ ਕਾਰਡ ਬਣਾਏ ਆ ਜਾਂ ਇਹਨਾਂ ਦੀਆਂ ਵੋਟਾਂ ਬਣਾਈਆਂ, ਉਹ ਕੈਂਸਲ ਕੀਤੀਆਂ ਜਾਣ। ਤੇ ਬਾਕੀ ਜਿਹੜਾ ਆ ਇੱਕ ਮੇਨ ਕੰਮ ਹੈ ਜਿਹੜਾ ਇਹਦਾ ਫਾਸਟ ਫੂਡ ਦਾ, ਕੋਈ ਬੰਦਾ ਕੰਮ ਨਹੀਂ ਕਰ ਸਕਦਾ। ਗੌਰਮੈਂਟ ਇਹਨੂੰ ਮਨਜ਼ੂਰੀ ਦਿੰਦੀ ਆ, ਕਿਉਂ ਦਿੰਦੀ ਆ? ਇਹਦੇ ਵਿੱਚ ਜੋ ਕੈਮੀਕਲ ਪਾ ਕੇ ਸਾਡੇ ਬੱਚਿਆਂ ਦਾ ਨੂੰ ਨਪੁੰਸਕ ਬਣਾ ਰਹੇ ਆ, ਇਹਦੇ ਕਰਕੇ ਅਸੀਂ ਜ਼ਿਆਦਾ ਕਹਿੰਦੇ ਆ ਭਾਈ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਇਹਨਾਂ ਕੋਲ ਪੇਪਰ ਹੈ ਜਾਂ ਨਹੀਂ ਹੈ, ਇਹਨਾਂ ਦੀਆਂ ਦੁਕਾਨਾਂ ਬੰਦ ਕੀਤੀਆਂ ਜਾਣ।